ਕੀ ਹਾਲ ਨੇ? ਹੋਰ ਸੁਣਾਓ, ਸਭ ਠੀਕ ਠਾਕ ਹੈ ਜੀ? ਇਹ ਜੀ ਮੇਰੇ ਇਲਾਕੇ ਦੀ ਖੂਬਸੂਰਤੀ ਵੇਖੋ ਤੁਸੀਂ ਜੀ। ਸਰਗੋਧਾ ਪੂਰੀ ਦੁਨੀਆ ਤੇ ਮਸ਼ਹੂਰ ਹੈ ਜੀ ਕਿੰਨੂ ਦੀ ਵਜ੍ਹਾ ਤੋਂ ਭਾਜੀ। ਗਿਆ ਉਹ ਪਹਾੜ ਨੇ ਇੱਥੇ, ਪਹਾੜੀ ਇਲਾਕਾ ਸਾਡਾ ਵਿੱਚ ਪਰਾਂ ਨਾਲ ਪਰਾਂ ਪਹਾੜੀ ਇਲਾਕਾ। ਮੈਂ ਇੱਧਰ ਆਪਣੇ ਰਕਬੇ ਵੱਲ ਨਿਕਲਿਆ ਸੀ, ਮੈਂ ਕਿਹਾ ਭਰਾ ਉਹਨਾਂ ਨੂੰ ਸੈਂਡ ਕਰੀਏ ਵੀਡੀਓ। ਇੱਧਰ ਆਏ ਸੀ ਨਾਲੇ ਫਿਰਨ ਤੁਰਨ, ਮੈਂ ਕਿਹਾ ਤੁਹਾਨੂੰ ਦਿਖਾਈਏ ਇਲਾਕਾ ਆਪਣਾ। ਇਹ ਜੀ ਸਾਡੇ ਵੱਲ ਡੇਰੇ ਆ, ਮਾਲ ਆ ਪਸ਼ੂ ਪਸ਼ੂ ਰੱਖੀ ਦੇ ਆ ਨਾ। ਤੁਸੀਂ ਹੁਣ ਪਤਾ ਨਹੀਂ ਕੀ ਕਹਿੰਦੇ ਆ, ਅਸੀਂ ਤਾਂ ਪਸ਼ੂ ਹੀ ਕਹਿੰਦੇ ਆ, ਮੱਝਾਂ ਗਾਵਾਂ ਇੱਧਰ ਰੱਖੀਆਂ। ਹਾਂਜੀ, ਇਲਾਕਾ ਜੀ ਆਪਣਾ ਸਾਡਾ ਮਾਸ਼ਾਅੱਲਾ। ਮੋਟਰਸਾਈਕਲ ਤੇ ਜਾ ਰਿਹਾ ਮੈਂ ਹੁਣ, ਮੈਂ ਕਿਹਾ ਜਾਂਦੇ ਜਾਂਦੇ ਵੀਡੀਓ ਬਣਾ ਲਈਏ। ਹਾਂ ਦੇਖੋ, ਹੋਰ ਸੁਣਾਓ। ਇਹ ਜੀ ਪਹਾੜੀ ਹੈ ਜੀ ਨਾਲ ਸਾਡੇ। ਇਹ ਜੀ ਸ਼ਾਇਦ ਤੁਹਾਡੇ ਬਜ਼ੁਰਗਾਂ ਨੂੰ ਪਤਾ ਹੋਵੇ, ਇਹ ਕਰਿਆਨਾ ਵਾਰਡ ਦਾ ਇਲਾਕਾ ਸੀ ਜੀ। ਇਹ ਜਦੋਂ ਸੰਤਾਲੀ ਤੋਂ ਪਹਿਲਾਂ ਇਹ ਇਲਾਕਾ ਇਸ ਵਜ੍ਹਾ ਤੋਂ ਮਸ਼ਹੂਰ ਸੀ। ਜਿਹੜੇ ਵੀ ਇੱਧਰੋਂ ਸਰਦਾਰ ਵੀਰ ਜਾਂਦੇ ਸੀ ਨਾ, ਤੇ ਸਾਡੇ ਉੱਧਰ ਇਲਾਕੇ 'ਚ ਇਹੀ ਕਹਿੰਦੇ ਸੀ, ਸਾਡੇ ਜਿਹੜੇ ਵਡੇਰੇ ਦੱਸਦੇ ਇਹੀ ਮਿਲਦੇ ਸੀ, ਤੁਸੀਂ ਕਰਿਆਨਾ ਵਾਰਡ ਜਾ ਕੇ ਵੇਖੋ, ਉੱਥੇ ਦਾ ਰਕਬਾ ਬਹੁਤ ਆਸਾਨ ਹੈ ਤੇ ਰਕਬਾ ਬਹੁਤ ਯਾਨੀ ਕਿ ਪੈਦਾਵਾਰ ਦੇ ਹਿਸਾਬ ਨਾਲ ਬਹੁਤ ਮਜ਼ਬੂਤ ਰਕਬਾ ਇੱਧਰ ਦਾ। ਬਦਕਿਸਮਤੀ ਹੁਣ ਇੱਥੇ ਸਰਗੋਧੇ ਦਾ ਪਾਣੀ ਨਹੀਂ ਠੀਕ ਹੈ। ਠੀਕ ਹੈ, ਬਹਰਹਾਲ ਫੇਰ ਵੀ ਕਾਸ਼ਤਕਾਰੀ ਦਾ ਨਿਜ਼ਾਮ ਜਿਹੜਾ ਨਾ ਫਿਰ ਵੀ ਠੀਕ ਹੈ ਮਾਸ਼ਾਅੱਲਾ ਨਿਜ਼ਾਮ। ਨਹਿਰੀ ਪਾਣੀ ਹੈ, ਬਕਾਇਦਾ ਦੂਸਰਾ ਨਿਜ਼ਾਮ ਹੈ, ਹਰ ਸ਼ੈ। ਮੈਂ ਕੋਈ ਯਾਰ ਨਾ ਕੋਈ ਫਸੇ। ਇਹ ਵੇਖੋ, ਵੇਖੋ ਜੀ, ਵੇਖੋ ਜੀ, ਇਹ ਰੇਲ ਗੱਡੀ ਦੀ ਸੜਕ ਹੈ ਜੀ ਸਾਡੇ। ਮੈਂ ਬਿਲਕੁਲ ਪਹਾੜੀ ਦੇ ਥੱਲੇ ਬੈਠਾ, ਕਰਿਆਨਾ ਪਹਾੜੀ ਦੇ ਥੱਲੇ ਆਪਣੇ। ਮੈਂ ਇਹ ਜੀ ਅਸੀਂ ਇਹਨਾਂ ਨੂੰ ਸੂਆ ਵੀ ਕਹਿੰਦੇ ਆ, ਮੈਂਡਰ ਵੀ ਕਹਿੰਦੇ ਆ। ਹੁਣ ਤੁਸੀਂ ਪਤਾ ਨਹੀਂ ਕੀ ਕਹਿੰਦੇ ਆਪਣੀ ਬੋਲੀ 'ਚ। ਤੁਸੀਂ ਹੈ ਤਾਂ ਤੁਹਾਡੇ ਵੀ, ਤੁਸੀਂ ਵੀ ਪੰਜਾਬੀ ਹੋ। ਇਹ ਜੀ ਹਾਂ, ਪਰਾਂ ਇੱਧਰ। ਹਾਂਜੀ, ਇਹ ਨਹਿਰ ਹੈ, ਛੋਟੀ ਨਹਿਰ ਜਿਹਨੂੰ ਕਹਿੰਦੇ। ਹਾਂਜੀ, ਮੈਂ ਨਾਲ ਅੱਗੇ ਪਿੱਛੇ ਸਫੈਦੇ ਲੱਗੇ ਹੋਏ ਆ ਜੀ ਸਾਰੇ।
ਕਦੇ ਨਹੀਂ ਪਿਆ। ਤੁਸੀਂ ਇੱਥੇ ਸ਼ਹਿਰ 'ਚ ਰਹਿੰਦੇ ਹੋ ਜਾਂ ਆਪਣਾ ਕੋਈ ਉੱਥੇ ਪਿੰਡ 'ਚ ਰਹਿ ਰਹੇ ਹੋ ਉੱਥੇ? ਉਹ ਜਿਹੜੀਆਂ ਸਫੈਦਿਆਂ ਦੇ ਵਿੱਚੋਂ ਪਹਾੜੀਆਂ ਵੇਖਦੀਆਂ ਨਾ, ਮੈਂ ਉਹਨਾਂ ਦੇ ਕੋਲ ਰਹਿੰਦਾ, ਉੱਥੇ ਪਿੰਡ ਹੈ ਆਪਣਾ ਆਪਣਾ। ਇੱਧਰ ਆਇਆ, ਇੱਧਰ ਨਾਲੇ ਦੋਸਤ ਨੂੰ ਮਿਲਣਾ ਸੀ, ਨਾਲੇ ਇੱਧਰ ਰਕਬਾ, ਮੈਂ ਕਿਹਾ ਫਿਰ ਤੁਰ ਕੇ ਆਉਂਦੇ ਹਾਂ। ਕੱਲ੍ਹ ਚੱਲ ਜਾਣਾ ਨਾ ਲਾਹੌਰ। ਹਾਂਜੀ, ਫਿਰ ਤੇ ਅੱਜ ਯਾਰਾਂ ਦੋਸਤਾਂ ਨੂੰ ਮਿਲ ਲਈਏ ਜਿਹਨੂੰ ਜਿਹਨੂੰ ਮਿਲਣਾ। ਈਦ ਦੀਆਂ ਛੁੱਟੀਆਂ ਸੀ, ਆਏ ਸੀ ਇੱਥੇ, ਈਦ ਊਦ ਕੀਤੀ ਹੈ ਤੇ ਹੁਣ ਜਾ ਰਹੇ ਪਏ ਆ ਜੀ ਉੱਧਰ। ਹਾਂਜੀ, ਅਸਲਾਮ ਅਲੈਕੁਮ। ਇਹ ਜੀ ਇਹ ਜੀ ਜੁਗਾੜ ਲਾ ਰਹੇ ਪਏ ਨੇ ਸਾਡੇ ਭਰਾ ਆਪੇ ਹੀ ਮੰਜੇ ਨੂੰ।
ਟਿਕਟੋਕ ਬਣਦੀ ਪਈ ਹੈ।
ਕਿ ਤੁਹਾਡੇ ਇੰਡੀਆ 'ਚ ਵੀ ਇੱਦਾਂ ਹੀ ਲੱਗਦਾ ਜੁਗਾੜ ਜਾਂ ਕੋਈ ਮਿਸਤਰੀ ਆਂਦਾ?
ਜਿਹੜਾ ਤੇਰੀ ਟਿਕਟੋਕ ਬਣਦੀ ਪਈ।
ਨਹੀਂ, ਟਿਕਟੋਕ ਨਹੀਂ ਬਣਾ ਰਿਹਾ।